ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਹੈ, ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ ਦੋ ਜਾਂ ਤਿੰਨ EMPLOYEE ਜਿਹੜੇ ਆ ਡਰੱਗ ਐਡਿਕਟ ਹੋ ਚੁੱਕੇ ਆ। ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਵੀ ਇਹਨਾਂ ਦਾ ਡੋਪ ਟੈਸਟ ਕਰਵਾ ਲਓ, ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ, ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ Punjab Police ਦਾ ਮੋਰਾਲ ਬੜਾ ਡਾਊਨ ਹੋ ਜੂ। ਤਿੰਨ ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਹੈ, ਲੇਕਿਨ ਜੇ ਪੰਜ ਤੋਂ ਸੱਤ ਹਜ਼ਾਰ ਜਿਹੜੇ ਬਲੈਕ ਸ਼ੀਪਸ ਆ, ਜਿਹੜੇ ਡਰੱਗ ਐਡਿਕਟ ਹੈ, ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ, ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ। ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ ਚਾਰ ਮਹੀਨਿਆਂ 'ਚ ਖਤਮ ਕਰ ਦੂੰ, ਮੈਂ ਚਾਰ ਹਫ਼ਤਿਆਂ 'ਚ ਖਤਮ ਕਰ ਦੂੰ, ਮੈਂ ਇਹਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਇਦਾਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ। ਸਰ, ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ, ਆਪਾਂ ਸਾਰੇ ਹੀ ਆ ਵੀ ਬੈਂਚ ਤੇ ਆ ਵੀ ਬੈਂਚ, ਲੋਕਾਂ ਦੇ ਵਿੱਚ ਇਮੇਜ ਜਿਹੜਾ ਆ, ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ। ਜੇ ਆਪਣੇ ਤਾਈਂ ਕਿਸੇ ਨੂੰ ਕੰਮ ਨਾ ਨਾ ਹੋਵੇ, ਆਪਾਂ ਨੂੰ ਕੋਈ ਚਾਹ ਨਾ ਪਿਲਾਵੇ, ਰਿਐਲਿਟੀ ਇਹ ਆ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਖੜੀਏ। ਤੁਹਾਡੀ ਕੁਰਸੀ ਦੇ ਵਿੱਚ ਤੁਸੀਂ ਤੁਸੀਂ ਦਸ ਦਿਨ ਇਹਨਾਂ ਨੂੰ ਬੋਲਣ ਤਾਂ ਦਿਓ, ਸਾਨੂੰ ਬੋਲਣ ਦਿਓ, ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ the house ਆ, ਉਹਨਾਂ ਨੇ ਹੀ ਸਾਰਾ ਬੋਲਣਾ ਹੁੰਦਾ। ਲੇਕਿਨ ਜੇ ਆਪਾਂ ਨਹੀਂ ਬੋਲਾਂਗੇ, ਸਮਾਂ ਤਾਂ ਲੰਘ ਜਾਣਾ। ਸਮਾਂ ਤਾਂ ਪਿਛਲਾ ਪਝੱਤਰ, ਛਿਹੱਤਰ, ਸਤੱਤਰ ਸਾਲ ਵੀ ਲੰਘ ਗਏ ਤੇ ਆ ਵੀ ਦੋ ਢਾਈ ਸਾਲ ਲੰਘ ਜਾਣੇ ਆ, ਪਤਾ ਨਹੀਂ ਕਿਹਨੇ ਆਉਣਾ, ਕਿਹਨੇ ਨਹੀਂ ਆਉਣਾ। ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਹਿਬ ਸੰਧਵਾਂ ਸਾਹਿਬ ਸੀਗੇ, ਉਦੋਂ ਇਹੋ ਜਿਹੇ ਰੈਵੋਲੂਸ਼ਨ ਆਏ ਸੀ, ਇਦਾਂ ਦੀਆਂ ਚੇਂਜਸ ਆਈਆਂ ਸੀ। ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ, ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ।
ਠੀਕ, thank you,
ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ, ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ, ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ, ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ EMPLOYEE ਲੱਗੇ ਆ, ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਮਾੜੀ ਹੋਊ।
thank you. ਸਾਰੀ ਤਾਂ ਮਾੜੀ ਨਹੀਂ ਹੈ। ਅਗਰ ਆਪਾਂ ਕਿਸੇ ਬਲੈਕ ਸ਼ੀਪ ਦੇ ਅਗੇਂਸਟ ਐਕਟ ਕਰਾਂਗੇ ਤਾਂ ਜਿਹੜੇ ਚੰਗੇ ਆ ਉਹ ਹੋਰ ਉਹਨਾਂ ਨੂੰ ਉਤਸ਼ਾਹ ਹੋਏਗਾ ਕਿ ਅਸੀਂ ਕੰਮ ਕਰੀਏ। ਬਾਜਵਾ ਜੀ, ਤੁਸੀਂ ਅਗਰ ਕੋਈ ਇਨਪੁਟ ਦੇਣੀ ਚਾਹੁੰਦੇ।
ਸਪੀਕਰ ਸਾਹਿਬ, ਤੁਹਾਡੇ ਨਾਲੋਂ ਜ਼ਿਆਦਾ ਤਜਰਬੇਕਾਰ ਤੇ ਸਿਆਣਾ ਇਸ ਹਾਊਸ 'ਚ ਕੋਈ ਨਹੀਂ।
ਮਹਾਰਾਜ,
ਅਸੀਂ ਤੇ ਥੱਲੇ ਬੈਠੇ ਆ, ਤੁਸੀਂ ਤੀਹ ਫੁੱਟ ਸਾਡੇ ਤੋਂ ਉੱਤੇ ਬੈਠੇ, ਤੋ ਤੁਹਾਡਾ ਬਰਡਸ ਵਿਊ ਹੈ।
ਉਹ ਤੁਸੀਂ ਬਿਠਾਇਆ ਜੀ।
ਇਹਦੇ ਤੇ ਜਿੰਨਾ ਥੋੜਾ ਬੋਲੀਏ ਉਨਾ ਹੀ ਚੰਗਾ। ਹੁਣ ਜਿਹੜੀ ਗੱਲ ਵਿਚਾਰੇ ਉਹ ਕਰਨਾ ਚਾਹੁੰਦੇ ਢਾਈਆਂ ਸਾਲਾਂ ਦੀ, ਉਹਦਾ ਤੇ ਤੁਸੀਂ ਮੌਕਾ ਨਹੀਂ ਦਿੱਤਾ ਕੁੰਵਰ ਵਿਜੇ ਪ੍ਰਤਾਪ ਨੇ, ਡਾਹਤਾ ਦੂਜੇ ਕੰਮ ਨੂੰ। ਹੁਣ ਗੱਲ ਇਸ ਤਰ੍ਹਾਂ ਹੈ, ਇੱਕ ਏਐਸਆਈ ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him.
ਤਾਂ ਮੈਂ ਇਹ ਸਮਝਣਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਕੋਈ ਹੁਕਮ ਜਾਰੀ ਕਰੋ, ਕੋਈ ਕਰਵਾਓ ਕਾਰਵਾਈ। ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ, ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ ਇੱਕ ਘੰਟੇ ਦੀ ਇੰਟਰਵਿਊ ਕਰਵਾਉਂਦਾ, ਉਸ ਅਫਸਰ ਨੂੰ ਤੇ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ।
Thank
ਇੱਕ ਏਐਸਆਈ ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ। ਜਾਂ ਤੇ ਜਿਹੜੀ ਇਹ ਕਾਰਵਾਈ should start from the top.
ਠੀਕ, Right,
ਹੁਣ ਚੀਫ ਮਿਨਿਸਟਰ ਸਾਹਿਬ ਨੂੰ ਦੋ ਸਵਾਲ ਪੁੱਛੇ, ਇਨਕਨਵੀਨੀਅੰਟ ਸਵਾਲ ਦਾ ਜਵਾਬ ਨਹੀਂ ਦਿੱਤਾ ਸਾ ਪਰਗਟ ਸਿੰਘ। ਬਾਬੇ ਤੇ ਐਕਸ਼ਨ ਢਾਈਆਂ ਸਾਲਾਂ ਦਾ ਕਿਉਂ ਨਹੀਂ ਕੀਤਾ, ਉਹ ਕੀਤਾ ਨਹੀਂ।
thank you,
ਜਿਹੜਾ ਥੋੜਾ ਮੋਟਾ ਸੌਰ ਸਕਦਾ ਸੀ, ਅਗਲੇ ਹਫਤੇ ਦਸ ਦਿਨ ਪਾ ਕੇ ਉੱਥੋਂ ਜਵਾਬ ਦੇ ਕੇ ਚਲੇ ਗਏ। ਸੋ ਇੱਥੇ ਕੰਮ ਹੀ ਇਸ ਕਿਸਮ ਦਾ ਚੱਲਦਾ। ਜਾਂ ਤੇ ਬਿਲਕੁਲ ਪੂਰਾ ਟਾਈਮ ਦਿਓ ਸਾਰਿਆਂ ਨੂੰ, ਦਸ ਦਸ ਮਿੰਟ ਵੀ ਦਿਓ ਤਾਂ ਸਾਰਾ ਕੰਮ ਹੀ ਤੁਹਾਡੇ ਸਾਹਮਣੇ ਆ ਜਾਣਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਇਸੇ ਗੱਲ ਕਾਰਨ ਹੀ ਮੈਂ ਰਿਕੁਐਸਟ ਕਰ ਰਿਹਾ ਸੀ ਕਿ ਜਿੰਨਾ ਵਕਤ ਵੱਧ ਦਓਗੇ, ਇੱਕ ਇੱਕ ਅਫਸਰ, ਇੱਕ ਇੱਕ ਮਹਿਕਮਾ, ਥ੍ਰੈਡ ਬੇਅਰ ਡਿਸਕਸ਼ਨ ਹੋਏਗੀ, ਤੁਹਾਡੇ ਸਾਹਮਣੇ ਆ ਜਾਏਗਾ sir.
thank you, thank Sardar Kuljit Singh Randhawa.
Thank you sir.
ਦੇਖ ਕਰ
ਅ, ਸਤਿਕਾਰਯੋਗ ਸਪੀਕਰ ਸਾਹਿਬ, ਸਤਿਕਾਰਯੋਗ ਸਪੀਕਰ ਸਾਹਿਬ, ਮੈਂ ਇੱਕ ਬੜੇ ਅਹਿਮ ਤੇ ਸੈਂਸਿਟਿਵ ਮੁੱਦੇ ਤੇ ਗੱਲ ਕਰਨ ਲੱਗਿਆ, ਜਿਹਦੇ ਨਾਲ ਸਾਰਾ ਹਾਊਸ ਸਹਿਮਤ ਹੋਏਗਾ ਕਿ ਪੰਜਾਬ ਦੇ ਵਿੱਚ ਇੱਕ ਬੜਾ ਇਸ਼ੂ ਪੈਦਾ ਹੋਇਆ, ਜਿਵੇਂ ਕਿਸਾਨ ਅੰਦੋਲਨ।
ਹੋ ਗਿਆ, ਹੋ ਗਿਆ ਜੀ, ਬਾਜਵਾ ਸਾਹਿਬ ਬੋਲੇ, ਹੋ ਠੀਕ।
ਤੁਹਾਡੀ ਮਾਰਫਤ ਮੈਂ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਜਿਵੇਂ ਸਾਡੇ ਭਰਾ ਨੇ ਸੁੱਚੇ ਮੂੰਹ ਵਾਲੀ ਗੱਲ ਕੀਤੀ ਬਾਜਵਾ ਸਾਹਿਬ ਨਾਲ, ਸੁੱਚੇ ਮੂੰਹ ਤਾਂ ਨਹੀਂ ਅਸੀਂ ਗਏ, ਅਸੀਂ ਤਾਂ ਹਰ ਰੋਜ਼ ਜਦੋਂ ਵੀ ਆਏ ਹਾਂ ਜੂਠਾ ਮੂੰਹ ਕਰਕੇ ਗਏ ਹਾਂ, ਸਾਰਿਆਂ ਨੂੰ ਵਧੀਆ ਮੌਕਾ ਮਿਲਦਾ ਰਿਹਾ। ਪਰ ਸਪੀਕਰ ਸਾਹਿਬ, ਅੱਜ ਹਾਲਾਤ ਪੰਜਾਬ ਦੇ ਟਰਾਂਸਪੋਰਟਰਾਂ ਦੇ ਹਾਲਾਤ ਨੇ, ਪੰਜਾਬ ਦੇ ਅੰਦਰ ਲੱਖਾਂ ਲੋਕ ਨੇ, ਨੱਬੇ ਹਜ਼ਾਰ ਦੇ ਕਰੀਬ ਟਰਾਂਸਪੋਰਟਰ ਹੈ ਜੀ, ਜਿਹਦੇ ਵਿੱਚ ਸਿਰਫ ਵੱਡੇ ਟਰੱਕਾਂ ਦੀ ਗੱਲ ਕਰਦਾ, ਪੈਂਤੀ ਹਜ਼ਾਰ ਬੱਸਾਂ ਵਾਲੇ ਚਾਲੀ ਹਜ਼ਾਰ ਹੋਣਗੇ, ਫੋਰ ਵੀਲਰ ਹੋਏਗਾ, ਕੈਂਟਰ ਹੋਏਗਾ। ਲੇਕਿਨ ਅੱਜ ਪੰਜਾਬ ਦੇ ਤੁਹਾਡੇ ਬੱਚੇ ਅਮਰੀਕਾ, ਕੈਨੇਡਾ ਕਿਉਂ ਜਾ ਰਹੇ ਨੇ? ਸਾਨੂੰ ਇਹਦੇ ਲਈ ਸਾਰੇ ਹਾਊਸ ਨੂੰ ਚਿੰਤਾ ਕਰਨੀ ਚਾਹੀਦੀ ਹੈ, ਪੰਜਾਬ ਨੂੰ ਚਿੰਤਾ ਕਰਨੀ ਚਾਹੀਦੀ ਹੈ। ਇੱਕ ਕਿਸਾਨ ਦਾ ਇੱਕ ਪੁੱਤ ਖੇਤੀ ਕਰਦਾ ਔਰ ਦੂਏ ਪੁੱਤ ਨੂੰ ਉਹਨੇ ਕਹਿਤਾ, ਕਾਕਾ ਜਾ ਟਰੱਕ ਪਾ ਲੈ ਤੇ ਰੁਜ਼ਗਾਰ ਕਮਾ ਲੈ। ਲੇਕਿਨ ਪੰਜਾਬ ਦੇ ਵਿੱਚ ਅੱਜ ਤੱਕ ਪਿਛਲੀ ਸਰਕਾਰ ਦੇ ਵਿੱਚ ਵੀ ਮੈਂ ਜ਼ਰੂਰ ਭਾਈ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਟਰਾਂਸਪੋਰਟਰਾਂ ਦੀ ਜਿਹੜੀ ਕਤਲ ਕਤਲ ਕੀਤਾ ਗਿਆ, ਉਹਨਾਂ ਰੋਟੀ ਖਾਣੋਂ ਮੁਹਤਾਜ ਕੀਤਾ ਗਿਆ। ਸਾਡੀ ਸਰਕਾਰ ਨੇ ਐਫਰਟਸ ਕੀਤੇ ਆ, ਲੇਕਿਨ ਅਜੇ ਵੀ ਅਸੀਂ ਕਿਤੇ ਨਾ ਕਿਤੇ ਸਪੀਕਰ ਸਾਹਿਬ ਟਰਾਂਸਪੋਰਟ ਪਾਲਿਸੀ ਅਗਰ ਵਧੀਆ ਨਹੀਂ ਲੈ ਕੇ ਆਵਾਂਗੇ ਤਾਂ ਜਿੱਥੇ ਕਿਸਾਨਾਂ ਦੇ ਧਰਨੇ, ਜਿੱਥੇ ਆ ਸਾਰਾ ਕੁਝ ਹੋ ਰਿਹਾ, ਅੱਜ ਪੰਜਾਬ ਦਾ ਟਰਾਂਸਪੋਰਟਰ ਤੁਹਾਡੇ ਵੱਲ ਦੇਖ ਰਿਹਾ, ਪੰਜਾਬ ਵੱਲ ਦੇਖ ਰਿਹਾ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਤੇ ਕੇਜਰੀਵਾਲ ਸਾਹਿਬ ਜਦੋਂ ਛੱਤ ਲਾਈਟਾਂ ਤੇ ਆਏ ਸੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅੱਛੀ ਟਰਾਂਸਪੋਰਟ ਪਾਲਿਸੀ ਬਣਾਵਾਂਗੇ। ਉਮੀਦ ਕਰਾਂਗਾ ਤੁਹਾਡੇ ਜਰੀਏ ਪੰਜਾਬ 'ਚ ਅੱਜ ਸਾਡੇ ਬੱਚੇ ਅਮਰੀਕਾ, ਕੈਨੇਡਾ ਬਾਹਰ ਨਾ ਜਾਣ ਔਰ ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਇੱਥੇ ਹੀ ਰੁਜ਼ਗਾਰ ਮਿਲੇ। ਅੱਜ ਪੰਜਾਬ ਦਾ ਟਰਾਂਸਪੋਰਟਰ ਹਰ ਚੌਂਕ ਤੇ ਸਾਡੀ ਸਰਕਾਰ ਦੀ ਉਮੀਦ ਕਰਦਾ ਕਿਹੜੀ ਅਸੀਂ ਟਰਾਂਸਪੋਰਟ ਪਾਲਿਸੀ ਲੈ ਕੇ ਆ ਰਹੇ ਹਾਂ। ਮੈਂ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਵੀ ਦੋ ਵਾਰ ਮੀਟਿੰਗ ਕੀਤੀ ਹੈ।
ਸਾਡੇ ਐਫਸੀਆਈ ਡਿਪਾਰਟਮੈਂਟ ਦੇ ਸਾਡੇ ਮੰਤਰੀ ਸਾਹਿਬ ਬੈਠੇ ਨੇ ਖੁਰਾਕ ਵਾਲੇ, ਇਹਨਾਂ ਨੇ ਵੀ ਕੀਤੀ ਹੈ। ਬਹੁਤ ਨੇੜੇ ਲੱਗ ਚੁੱਕਾ ਕੰਮ, ਬਾ ਮਾੜੀ ਜਿਹੀ ਚੁੰਡੀ ਵੱਢਣ ਦੀ ਲੋੜ ਹੈ। ਪੰਜਾਬ ਪੰਜਾਬ ਦਾ ਟਰਾਂਸਪੋਰਟ ਅਸੀਸਾਂ ਦੇਗਾ ਤੁਹਾਨੂੰ। ਧੰਨਵਾਦ।
Thank you. ਮੈਂ ਥੋੜੀ ਜੀ ਹਾਊਸ ਤੋਂ ਇਜਾਜ਼ਤ ਲੈਣੀ ਚਾਹੁੰਦਾ ਕਿ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼, ਜਿਹੜਾ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ। ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ F I R number ਇੱਕ ਸੌ ਅੱਸੀ ਪੁਲਿਸ ਸਟੇਸ਼ਨ ਸਿਟੀ ਕੋਟਕਪੂਰਾ ਦੇ ਸੰਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ, ਪੂਰੀ ਰਿਪੋਰਟ ਲੈ ਕੇ ਆਉਣ ਔਰ ਉਹਦੇ 'ਚ ਤਿੰਨ ਸੌ ਗਿਆਰਾਂ ਦੀ ਕਾਰਵਾਈ ਉਹਦੇ 'ਚ ਕਰ ਸਕਦੇ ਆ, ਨਹੀਂ ਕਰ ਸਕਦੇ, ਉਹਦੇ ਲਈ ਉਹਦੀ ਪੂਰੀ ਕਾਰਵਾਈ ਲੈ ਕੇ ਆਉਣ। ਔਰ ਇੱਕ ਗੱਲ ਉਹਦੇ 'ਚ ਹੋਰ, ਉਹਨੂੰ ਮੀਡੀਆ 'ਚ ਨਹੀਂ ਜਾਣ ਦਿੱਤਾ ਗਿਆ। ਇਹ ਜਿਹੜੀ ਇੱਕ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ, ਜਿਹੜੀ ਰਿਪੋਰਟ ਗਈ ਹੈ, ਇਸ ਐਫ ਆਈ ਆਰ ਨੂੰ ਮੀਡੀਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ। ਔਰ ਉਸ ਦਿਨ ਕਿਹੜੇ ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ ਐਫ ਆਈ ਆਰ ਹੋਈ ਹੈ ਗੱਲ ਹੋਈ, ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ। ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ। ਇੱਕ ਮਿੰਟ ਜੀ, ਇੱਕ ਮਿੰਟ, ਮੈਂ ਅੱਜ ਤੇ ਲੈ ਲਈਏ ਜੀ, ਇਸ ਤੇ ਲੈ ਲਈਏ ਜੀ, ਫਿਰ ਆਪਾਂ ਦੇਖ ਲਾਂਗੇ ਜੀ। ਜੀ, thank you
ਬਹੁਤ ਅੱਛਾ ਕਦਮ ਤੁਸੀਂ ਉਠਾ ਰਹੇ ਹੋ, ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ।
ਜੀ।
ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵਿੱਚ ਹੀ ਰੱਖ ਲਈਏ, ਉਸ ਅਫਸਰ ਦੀ ਕਾਰਵਾਈ ਵਿੱਚ ਹੀ ਪਈ ਹੈ ਨਾ ਜੀ, ਇੱਥੇ ਧਿਆਨ ਹੀ ਨਹੀਂ ਕਰਦੇ।
ਠੀਕ,
ਇੱਧਰ ਮਾਨਯੋਗ ਸਪੀਕਰ ਸਾਹਿਬ, ਤੁਸੀਂ ਤੇ ਇੰਨੇ ਚੰਗੇ ਹੋ ਜੀ, ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ, ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ।
ਹਾਂਜੀ ਹਾਂਜੀ।
ਬਲੈਕ ਸ਼ੀਪ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਕਈ ਸਾਲਾਂ ਤੋਂ ਬਾਅਦ, ਦਹਾਕਿਆਂ ਤੋਂ ਬਾਅਦ। ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ 'ਚ, ਜਿਹਨੇ ਆਪਣਾ ਫੋਨ ਦਿੱਤਾ, ਇੰਨਾ ਬੰਜਰ ਗੁਨਾਹ ਕੀਤਾ, ਉਸ ਨੂੰ ਵੀ ਇਸ ਦੇ ਵਿੱਚ ਹੀ, ਇਸੇ ਤੁਹਾਡੀ ਤਮੀਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ।
ਚੀਮਾ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਨੇ?
ਇੱਕ ਮਿੰਟ ਪਲੀਜ਼। ਮਾਨਯੋਗ ਸਪੀਕਰ ਸਾਹਿਬ, ਤੁਹਾਡੇ ਕੋਲੇ, ਤੁਹਾਡੀ ਚੇਅਰ ਕੋਲੇ ਬਹੁਤ ਪਾਵਰਸ ਨੇ। ਤੁਸੀਂ ਕਿਸੇ ਵੀ ਆਫੀਸਰ ਤੋਂ ਕੋਈ ਵੀ ਰਿਪੋਰਟ ਜਿਹੜੀ ਆ ਉਹ ਕਾਲ ਕਰ ਸਕਦੇ ਹੋ, ਬੁਲਾ ਸਕਦੇ ਹੋ। ਸੋ ਮੈਂ ਸਮਝਦਾ ਇਸ ਲਈ ਸਦਨ ਦੀ ਸਹਿਮਤੀ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਔਰ ਦੂਸਰਾ ਜਿਹੜਾ ਲੀਡਰ ਆਫ the opposition ਨੇ ਮਸਲਾ ਉਠਾਇਆਗਾ, ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰ ਅਧੀਨ ਆ। ਸੋ ਮੈਟਰ ਸਬ ਜੁਡਾਈਸ ਆ, ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ। ਆਨਰੇਬਲ ਹਾਈ ਕੋਰਟ ਜਿਹੜੀ ਆ, ਹਾਈ ਕੋਰਟ ਉਹਦੇ ਤੇ ਪਲੀਜ਼ ਹਾਈ ਕੋਰਟ ਦੇ ਅੰਦਰ ਮਾਮਲਾ high honour please please high court ਜਿਹੜੀ ਆ, ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬਾਨ ਇਹਦੇ ਤੇ ਆਪਦੀ ਕੋਗਨੀਜੈਂਸ ਲੈਣੀ ਆ ਜਾਂ ਨਹੀਂ ਲੈਣੀ ਆ, ਉਹਨਾਂ ਦੀ ਕਾਲ ਆ, ਕਿਉਂਕਿ ਮਾਮਲਾ ਮਾਮਲਾ ਇੰਟਰ ਸਟੇਟ ਦਾ ਹੈਗਾ, ਨਾਟ ਇਨ ਪੰਜਾਬ।
ਠੀਕ, ਮੈਂ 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 ਬਰੀਫ ਕਰ ਦਿੰਦਾ। ਮਾਣਯੋਗ ਚੀਮਾ ਸਾਹਿਬ, ਐਫਐਮ ਸਾਹਿਬ, ਮੈਂ ਤੇ ਰੂਲਿੰਗ ਦੇ ਦਿੰਦਾ,
ਉਹ ਸਟੇਟ ਦੇ ਅੰਦਰ ਰਾਜਸਥਾਨ ਵੀ ਆਉਂਦਾ, ਰਾਜਸਥਾਨ ਵੀ ਆਉਂਦਾਗਾ, ਉਹ ਸਟੇਟ 'ਚ ਰਾਜਸਥਾਨ ਵੀ ਆਉਂਦਾਗਾ, ਤੇ ਇਸ ਗੱਲ ਕਰਕੇ ਮੈਂ ਸਮਝਦਾ ਤੇ ਉਹ ਮੈਟਰ ਹਾਈ ਕੋਰਟ ਚ ਦੀਨਾ।
ਮੈਂ ਤੇ ਰੂਲਿੰਗ ਦੇ ਦਿੰਦਾ, ਮੈਂ ਤੇ ਰੂਲਿੰਗ ਦੇ ਦਿੰਦਾ ਜੀ।
Thank you ਜੀ।
ਜਿਹੜੇ ਵੀ ਮਾਮਲੇ ਮਾਨਯੋਗ ਹਾਈ ਕੋਰਟ ਦੇ ਵਿਚਾਰ ਅਧੀਨ ਹੁੰਦੇ ਨੇ, ਸਾਡੇ ਜਿਹੜੇ ਕਾਨੂੰਨ ਹੈ ਉਹ ਇਹ ਕਹਿੰਦੇ ਵੀ ਵਿਧਾਨ ਸਭਾ 'ਚ ਡਿਸਕਸ ਨਹੀਂ ਹੋਣਗੇ। ਅੱਗੇ thank you Cheema, ਆਪਣੇ ਅਮਨ ਅਰੋੜਾ ਜੀ, ਪਲੀਜ਼ ਬੈਠੋ, ਬੈਠੋ। ਹੋ ਗਿਆ ਜੀ, ਹੋ ਗਿਆ, ਕਰਵਾ ਲਾ, ਬੈਠੋ ਬੈਠੋ ਬੈਠ ਬੈਠ। ਅਮਨ ਅਰੋੜਾ ਜੀ ਜੀ।
ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਜੋ ਤੁਸੀਂ ਗੱਲ ਕੀਤੀ ਹੈ ਔਰ ਅ, ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਹੈ, ਬਹੁਤ ਵਜ਼ਨ ਵਾਲੀ ਹੈ ਔਰ ਇਸ ਚੀਜ਼ ਦੇ ਉੱਪਰ ਕੰਮ ਕਰਨ ਦੀ ਲੋੜ ਹੈ ਔਰ ਸਾਰੇ ਸਾਥੀਆਂ ਨੇ ਉਹਦੇ ਉੱਪਰ ਕੰਸਰਨ ਵੀ ਸ਼ੋਅ ਕੀਤਾ ਹੈ।